ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵਾਂ ਦਾ ਉਧਾਰ ਹੁੰਦਾ ਹੈ, ਕਲਿਆਣ ਹੁੰਦੀ ਹੈ। ਐਸੇ ਪਾਤਸ਼ਾਹਾਂ ਦੇ ਪਾਤਸ਼ਾਹ ਸਤਿਗੁਰਾਂ ਨੂੰ ਸਦਾ ਨਮਸਕਾਰ ਹੈ, ਸਦਾ ਬੰਦਨਾ ਹੈ। ਖਾਲਸਾ ਜੀ, ਮਹਾਰਾਜ ਜੀਆਂ ਨੇ ਵੱਡੇ ਵੱਡੇ ਪਰਉਪਕਾਰ ਸਾਡੇ ਵਾਸਤੇ ਕੀਤੇ ਹਨ, ਪਰ ਅਸੀਂ ਭੁੱਲੇ ਹੋਏ ਮਨੁੱਖ ਮਹਾਰਾਜ ਜੀਆਂ ਦੇ ਕੀਤੇ ਹੋਏ ਉਪਕਾਰਾਂ ਨੂੰ ਵਿਸਾਰ ਚੁੱਕੇ ਹਾਂ। ਮਹਾਰਾਜ ਨੇ ਸਾਡੇ ਵਾਸਤੇ ਕੀ ਕੁਛ ਕੀਤਾ ਹੈ, ਮਹਾਰਾਜ ਨੇ ਸਾਨੂੰ ਸਿੱਧਾ ਰਸਤਾ ਦੱਸਿਆ ਹੈ, ਪਰ ਖਾਲਸਾ ਜੀ ਸਾਡੀ ਮੱਤ ਏਡੀ ਭੈੜੀ ਹੈ, ਅਸੀਂ ਉਸ ਰਸਤੇ ਤੇ ਚੱਲਣ ਦੀ ਬਜਾਏ ਉਹ ਰਸਤੇ ਤੇ ਜਾਣ ਵਾਲਿਆਂ ਨੂੰ ਵੀ ਨਿੰਦਦੇ ਹਾਂ। ਆਪ ਤੇ ਉਸ ਰਸਤੇ ਤੇ ਕੀ ਚੱਲਣਾ ਹੈ, ਜਿਹੜੇ ਚੱਲ ਰਹੇ ਹਨ ਗੁਰੂ ਕੇ ਪਿਆਰੇ, ਉਹਨਾਂ ਦੀ ਵੀ ਨਿੰਦਿਆ ਕਰਦੇ ਹਾਂ, ਉਹਨਾਂ ਨੂੰ ਵੀ ਖਾਲਸਾ ਜੀ ਮਾੜਾ ਬੁਰਾ ਬੋਲਦੇ ਹਾਂ। ਤੇ ਆਪ ਅਸੀਂ ਉਸ ਰਸਤੇ ਤੇ ਚੱਲਣ ਦਾ ਕਦੇ ਵਿਚਾਰ ਹੀ ਨਹੀਂ ਕਰਦੇ, ਕਿਉਂਕਿ ਸਾਨੂੰ ਤੇ ਮਾਇਆ ਦੇ ਜਿਹੜਾ ਮੋਹ ਹੈ, ਮਾਇਆ ਦੇ ਜੋ ਨਾਸ਼ਵੰਤ ਜਿਹੜੇ ਪਦਾਰਥ ਹਨ, ਉਹਨਾਂ ਦੀ ਤਾਂਘ ਲੱਗੀ ਰਹਿੰਦੀ ਹੈ ਚੱਤੋ ਪੈਰ, ਵੀ ਸਾਨੂੰ ਮਿਲ ਜਾਵੇ, ਦੁਨੀਆ ਵਿੱਚ ਸਭ ਕੁਝ ਸਾਨੂੰ ਮਿਲ ਜਾਵੇ। ਪਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਆਪ ਅੰਤਰਜਾਮੀ ਸਤਿਗੁਰੂ ਜੀ ਫਰਮਾਉਂਦੇ ਹਨ, ਮਹਾਰਾਜ ਕਹਿੰਦੇ ਭਾਈ ਤੇਰਾ ਤੇ ਬੋਲਣਾ ਚਾਲਣਾ ਜੋ ਚੱਲਣਾ ਸਭ ਕੁਝ ਲੇਖੇ ਵਿੱਚ ਹੈ। ਤੈਨੂੰ ਗਿਣਤੀ ਦੇ ਸਵਾਸ ਮਿਲੇ ਹਨ, ਕਿੰਨਾ ਤੂੰ ਇਸ ਧਰਤੀ ਉੱਤੇ ਤੁਰਨਾ ਹੈ, ਲੱਤਾਂ ਦੇ ਨਾਲ ਕਿੰਨੇ ਕਦਮ ਤੁਰਨਾ ਹੈ, ਇਹ ਵੀ ਲੇਖੇ ਵਿੱਚ ਹੈ। ਕਿੰਨਾ ਕੁ ਤੂੰ ਬੋਲਣਾ ਹੈ, ਇਹ ਵੀ ਲੇਖੇ ਵਿੱਚ ਹੈ। ਕਿੰਨਾ ਕੁ ਖਾਣਾ ਹੈ, ਇਹ ਵੀ ਸਭ ਕੁਝ ਲੇਖੇ ਵਿੱਚ ਹੈ। ਜਿਹੜੇ ਸਵਾਸ ਤੂੰ ਲੈ ਰਿਹਾ ਹੈ, ਮਹਾਰਾਜ ਕਹਿੰਦੇ ਇਹ ਵੀ ਲੇਖੇ ਵਿੱਚ ਹੈ। ਸੋ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸ਼੍ਰੀ ਰਾਗ ਬਚਨ ਕਰਦੇ ਹਨ। ਸ਼੍ਰੀ ਰਾਗ ਦੇ ਵਿੱਚ ਮਹਾਰਾਜ ਕਹਿੰਦੇ ਲੇਖੈ ਬੋਲਣ ਬੋਲਣਾ, ਲੇਖੈ ਖਾਣਾ ਖਾਓ। ਕਹਿੰਦੇ ਜੋ ਤੁਹਾਡਾ ਬੋਲ ਚਾਲ ਹੈ ਨਾ, ਜੋ ਤੁਹਾਡਾ ਖਾਣ ਪੀਣ ਹੈ, ਇਹ ਲੇਖੇ ਵਿੱਚ ਹੈ, ਥੋੜ੍ਹੇ ਸਮੇਂ ਲਈ ਹੈ। ਲੇਖੈ ਵਾਟ ਚਲਾਈਆ, ਲੇਖੈ ਸੁਣ ਵੇਖਾਓ। ਕਹਿੰਦੇ ਇਹ ਜਿਹੜਾ ਜੀਵਨ ਦਾ ਸਫ਼ਰ ਹੈ, ਜਿਹਦੇ ਵਿੱਚ ਅਸੀਂ ਤੁਰੇ ਫਿਰਦੇ ਹਾਂ, ਮਹਾਰਾਜ ਕਹਿੰਦੇ ਇਹ ਸਫ਼ਰ ਵੀ ਥੋੜ੍ਹੇ ਚਿਰ ਵਾਸਤੇ ਹੀ ਹੈ, ਲੇਖੇ ਵਿੱਚ ਹੀ ਹੈ। ਤੇ ਜਿਹੜੇ ਦੁਨੀਆ ਦੇ ਰੰਗ ਤਮਾਸ਼ੇ ਹਨ, ਜੋ ਅਸੀਂ ਖਾਲਸਾ ਜੀ ਸੁਣ ਰਹੇ ਹਾਂ, ਵੇਖ ਰਹੇ ਹਾਂ, ਮਹਾਰਾਜ ਕਹਿੰਦੇ ਇਹ ਵੀ ਥੋੜ੍ਹੇ ਸਮੇਂ ਲਈ ਹਨ ਗੁਰਮੁਖੋ। ਲੇਖੈ ਸਾਹ ਲਵਾਈਐ, ਪੜੇ ਕੇ ਪੁੱਛਣ ਜਾਓ। ਕਹਿੰਦੇ ਜਿਹੜੇ ਜ਼ਿੰਦਗੀ ਵਿੱਚ ਮਹਾਰਾਜ ਨੇ ਸਾਨੂੰ ਸਵਾਸ ਦਿੱਤੇ ਹਨ, ਸਾਹ ਲੈ ਰਹੇ ਹਾਂ ਨਾ ਜੋ ਅਸੀਂ, ਇਹ ਵੀ ਖਾਲਸਾ ਜੀ ਗਿਣੇ ਮਥੇ ਸਮੇਂ ਲਈ ਹੈ।
ਇਹ ਵੀ ਕੋਈ ਸਾਡੇ ਕੋਲੇ ਖੁੱਲ੍ਹੇ ਨਹੀਂ ਸਾਨੂੰ ਮਿਲੇ ਹੋਏ, ਗਿਣਤੀ ਵਿੱਚ ਸਾਨੂੰ ਮਿਲੇ ਹੋਏ ਆ ਤੇ ਓਨੇ ਭੋਗ ਕੇ ਅਸੀਂ ਮਰ ਜਾਵਾਂਗੇ। ਤੇ ਮਹਾਰਾਜ ਕਹਿੰਦੇ ਪੜ੍ਹੇ ਕਿ ਪੁੱਛਣ ਜਾਓ। ਕਹਿੰਦੇ ਇਸ ਗੱਲ ਦੀ ਜੇ ਕਿਸੇ ਨੇ ਪੜਚੋਲ ਕਰਨੀ ਹੋਵੇ ਵੀ ਗੱਲ ਸਹੀ ਹੈ, ਵੀ ਮੈਂ ਕਿਸੇ ਪੜ੍ਹੇ ਲਿਖੇ ਨੂੰ ਪੁੱਛ ਲਵਾਂ, ਤੇ ਖਾਲਸਾ ਜੀ ਇਹ ਪੜ੍ਹੇ ਲਿਖੇ ਵੀ ਦੱਸ ਨਹੀਂ ਸਕਦੇ, ਕਿਉਂਕਿ ਇਸ ਗੱਲ ਬਾਰੇ ਪਰਮੇਸ਼ਰ ਤੋਂ ਬਿਨਾਂ ਹੋਰ ਕੋਈ ਜਾਣ ਹੀ ਨਹੀਂ ਸਕਦਾ ਵੀ ਸਾਡੇ ਭਾਈ ਕਿੰਨੇ ਸਵਾਸੇ ਲਿਖੇ ਹੋਏ ਹਨ। ਜੇ ਕੋਈ ਬੰਦਾ ਆਖੇ ਵੀ ਮੈਂ ਪਤਾ ਕਰਨੇ ਆ, ਤੇ ਖਾਲਸਾ ਜੀ ਉਹਨੂੰ ਪਰਮੇਸ਼ਰ ਹੀ ਦੱਸ ਸਕਦਾ, ਗੁਰੂ ਦੱਸ ਸਕਦਾ, ਤੇ ਉਹ ਪੁੱਛਣ ਵਾਸਤੇ ਬੰਦਗੀ ਕਰਨੀ ਪਊਗੀ। ਨਹੀਂ ਤੇ ਖਾਲਸਾ ਜੀ ਇਸ ਸੰਸਾਰ ਵਿੱਚ ਕਿਸੇ ਨੂੰ ਇਹ ਪਤਾ ਨਹੀਂ ਵੀ ਉਹ ਕਿੰਨੇ ਸਵਾਸੇ ਲੈ ਕੇ ਆਇਆ ਹੈ, ਕਿੰਨਾ ਸਮਾਂ, ਕਿੰਨੇ ਦਿਨ ਉਹਨੇ ਜੀਣਾ ਹੈ, ਕਿੰਨਾ ਚਿਰ ਉਹਨੇ ਖਾਣਾ ਹੈ, ਕਿੰਨਾ ਚਿਰ ਉਹਨੇ ਬੋਲਣਾ ਹੈ, ਕਿੰਨਾ ਚਿਰ ਉਹਨੇ ਚੱਲਣਾ ਹੈ। ਇਹ ਚੀਜ਼ ਬਾਰੇ ਕਿਸੇ ਨੂੰ ਕੋਈ ਨਹੀਂ ਸੋਝੀ। ਸੋ ਗੁਰਮੁਖੋ, ਕੀ ਡਰ ਨਹੀਂ ਆਉਂਦਾ ਵੀ ਕਿਹੜੇ ਵੇਲੇ ਪਤਾ ਨਹੀਂ ਕਿਹੜਾ ਸਵਾਸਾ ਜਿਹੜਾ ਹੋਣਾ ਆਖਰੀ ਹੋਣਾ? ਡਰ ਨਹੀਂ ਲੱਗਦਾ? ਇਸ ਚੀਜ਼ ਦਾ ਤੇ ਸਾਨੂੰ ਡਰ ਰਹਿੰਦਾ ਵੀ ਸਾਡੇ ਘਰੋਂ ਖੰਡ ਪੱਤੀ ਮੁੱਕ ਗਈ ਹੈ ਜਾਂ ਮੁੱਕ ਜਾਵੇਗੀ। ਇਸ ਗੱਲ ਦਾ ਵੀ ਸਾਨੂੰ ਡਰ ਰਹਿੰਦਾ ਵੀ ਬੈਂਕ ਵਿੱਚ ਸਾਡੇ ਪੈਸੇ ਮੁੱਕ ਰਹੇ ਆ। ਇਸ ਗੱਲ ਦਾ ਵੀ ਡਰ ਆ ਵੀ ਸਾਡਾ ਕੰਮ ਨਹੀਂ ਚੱਲ ਰਿਹਾ, ਦੁਕਾਨ 'ਤੇ ਸੌਦਾ ਮੁੱਕ ਰਿਹਾ। ਇਸ ਚੀਜ਼ ਦਾ ਵੀ ਡਰ ਆ ਵੀ ਸਾਡੇ ਕੋਲ ਕੱਪੜੇ ਪਾਉਣ ਨੂੰ ਨਹੀਂ ਹੈਗੇ। ਕੀ ਇਸ ਚੀਜ਼ ਦਾ ਡਰ ਨਹੀਂ ਆਉਂਦਾ ਵੀ ਭਾਈ ਪਤਾ ਨਹੀਂ ਕਿਹੜਾ ਸਵਾਸਾ ਆਖਰੀ ਹੋਣਾ, ਕਿੱਥੇ ਫੁੜਕ ਜਾਣਾ, ਕਿੱਥੇ ਮਰ ਜਾਣਾ, ਕਿਹੜੇ ਵੇਲੇ ਰੱਬ ਨੇ ਆਵਾਜ਼ ਮਾਰ ਲੈਣੀ ਹੈ, ਕੁਛ ਵੀ ਨਹੀਂ ਪਤਾ। ਕਈਆਂ ਦਾ ਖਾਲਸਾ ਜੀ ਜਿਉਂਦੇ ਜੀ ਖਾਣਾ ਮੁੱਕ ਜਾਂਦਾ ਹੈ। ਤੁਸੀਂ ਵੇਖੇ ਹੋਣਗੇ ਆਪਣੀ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਲੋਕ ਵੀ ਹਨ ਕਿ ਖਾਲਸਾ ਜੀ ਸਰੀਰ ਚੰਗੇ ਭਲੇ ਆ, ਪਰ ਮੁੱਖ ਰਾਹੀਂ ਕੁਝ ਖਾ ਨਹੀਂ ਸਕਦੇ। ਇਹੋ ਜਿਹੇ ਵੀ ਲੋਕ ਹਨ ਧਰਤੀ ਤੇ ਕਿ ਖਾਲਸਾ ਜੀ ਜਿਹੜੇ ਸੁਣ ਨਹੀਂ ਸਕਦੇ, ਉਹਨਾਂ ਦਾ ਪਹਿਲਾਂ ਹੀ ਸੁਣਨਾ ਬੰਦ ਹੋ ਗਿਆ। ਇਹੋ ਜਿਹੇ ਲੋਕ ਵੀ ਹਨ, ਸਰੀਰ ਤੁਰਿਆ ਫਿਰਦਾ ਵੇਖਣਾ ਬੰਦ ਹੋ ਗਿਆ, ਅੱਖਾਂ ਦੀ ਲਾਈਟ ਚਲੀ ਗਈ। ਇਹੋ ਜਿਹੇ ਲੋਕ ਵੀ ਹਨ ਜਿਨ੍ਹਾਂ ਨੂੰ ਖਾਲਸਾ ਜੀ ਜਿਨ੍ਹਾਂ ਦਾ ਇਹ ਤੁਰਨਾ ਫਿਰਨਾ ਬੰਦ ਹੋ ਗਿਆ, ਮੰਜੇ ਤੇ ਪੈ ਗਏ ਨੇ। ਸੋ ਇਹ ਰੱਬ ਦੀਆਂ ਦਾਤਾਂ ਨੂੰ ਐਵੇਂ ਟਿੱਚ ਕਰਕੇ ਨਾ ਜਾਣੋ, ਕੱਲਾ ਮਾਇਆ ਦੇ ਪਦਾਰਥਾਂ ਪਿੱਛੇ ਭੱਜੇ ਫਿਰਨਾ, ਉਹਦਾ ਕੋਈ ਲਾਭ ਨਹੀਂ ਹੈ।
ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਆ, ਗੁਰਮੁਖੋ, ਵਾਹਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਜਿਹੜਾ ਹੈ ਉਹਨੂੰ ਵਿਸਾਰੋ ਨਾ। ਪਤਾ ਨਹੀਂ ਕਿਹੜੇ ਵੇਲੇ ਮੌਤ ਦੇ ਬਾਜ ਆ ਕੇ ਪੈ ਜਾਣਾ,
ਇਹ ਜਿੰਦ ਨੂੰ ਲੈ ਕੇ ਗਾਂਹ ਚਲੇ ਜਾਣਾ, ਪਤਾ ਨਹੀਂ ਲੱਗਣਾ ਕਿੱਥੇ ਜਾਣਾ ਹੈ, ਕਿੱਥੇ ਲੈ ਗਏ ਹਨ, ਕੋਈ ਸੋਝੀ ਨਹੀਂ ਰਹਿਣੀ। ਮਹਾਰਾਜ ਕਹਿੰਦੇ ਬਾਬਾ ਮਾਇਆ ਰਚਨਾ ਧੋਹ, ਅੰਧੈ ਨਾਮ ਵਿਸਾਰਿਆ, ਨਾ ਤਿਸ ਏਹ ਨਾ ਓਹ। ਮਹਾਰਾਜ ਕਹਿੰਦੇ ਇਹ ਮਾਇਆ ਦੀ ਜਿਹੜੀ ਖੇਡ ਹੈ ਨਾ, ਇਹ ਚਾਰ ਹੀ ਦਿਨਾਂ ਦੀ ਹੈ, ਇਹਦਾ ਕੋਈ ਖਾਲਸਾ ਜੀ ਲੰਮਾ ਸਮਾਂ ਨਹੀਂ, ਚਾਰ ਕੀ ਦਿਨ ਦੀ ਮਾਇਆ ਦੀ ਖੇਡ ਹੈ। ਤੇ ਇਹ 4 ਦਿਨ ਦੀ ਖੇਡ ਵਿੱਚ ਅੰਨ੍ਹਾ ਹੋਇਆ ਬੰਦਾ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਵਿਸਾਰ ਕੇ ਬੈਠਾ ਹੈ। ਤੇ ਖਾਲਸਾ ਜੀ ਨਾ ਤੇ ਫਿਰ ਮਾਇਆ ਨਾਲ ਨਿਭਦੀ ਹੈ ਤੇ ਨਾ ਹੀ ਫਿਰ ਪਰਮੇਸ਼ਰ ਦਾ ਨਾਮ ਹੀ ਨਸੀਬ ਹੁੰਦਾ।
ਤੇ ਜ਼ਿੰਦਗੀ ਖਾਲੀ ਦੀ ਖਾਲੀ ਰਹਿ ਜਾਂਦੀ ਹੈ। ਤੇ ਫਿਰ ਖਾਲਸਾ ਜੀ ਜਮ ਲੈ ਜਾਂਦੇ ਆ, ਕੁੱਟਦੇ ਖੜਦੇ ਆ, ਕਈ ਪ੍ਰਕਾਰ ਦੀਆਂ ਸਜ਼ਾਵਾਂ ਦਿੰਦੇ ਹਨ। ਕਈ ਲੋਕ ਆਖਦੇ ਨੇ, ਬਹੁਤੇ ਮਸ਼ੀਨਰੀ ਆਖਦੇ ਆ ਵੀ ਅਗਲਾ ਕਿਹੜੇ ਕਿਸੇ ਨੇ ਵੇਖਿਆ। ਖਾਲਸਾ ਜੀ, ਮੈਂ ਤੇ ਉਹਨਾਂ ਨੂੰ ਵੱਡੇ ਮੂਰਖ ਗਿਣਦਾ ਹਾਂ। ਇੱਕ ਤਾਂ ਹੁੰਦਾ ਮੂਰਖ, ਇੱਕ ਖਾਲਸਾ ਜੀ ਮਹਾਂ ਮੂਰਖ ਹੁੰਦਾ। ਜਿਹੜਾ ਮਹਾਂ ਮੂਰਖ ਹੈ ਨਾ, ਉਹ ਇਹੋ ਜਿਹੇ ਲੋਕ ਹਨ ਜਿਹੜੇ ਮਹਾਰਾਜ ਦੀਆਂ ਬਾਣੀ ਤੇ ਮਹਾਰਾਜ ਦੀਆਂ ਲਿਖੀਆਂ ਹੋਈਆਂ ਤੁਕਾਂ ਤੇ ਖਾਲਸਾ ਜੀ ਤਰਕਬੰਦੀ ਕਰਦੇ। ਮਹਾਰਾਜ ਨੇ ਸਪਸ਼ਟ ਲਿਖ ਦਿੱਤਾ ਹੈ ਵੀ ਭਾਈ ਅੱਗੇ ਬਹੁਤ ਮਾਰ ਪੈਂਦੀ ਹੈ, ਬਹੁਤ ਜ਼ਿਆਦਾ ਮਾਰ ਪੈਂਦੀ ਹੈ, ਬਹੁਤ ਭਿਆਨਕ ਅੱਗੇ ਵਾਲਾ ਸਮਾਂ ਹੈ, ਭਿਆਨਕ ਰਸਤਾ ਹੈ। ਤੇ ਨਾਮ ਜਪੋ, ਨਾਮ ਜਪੋਗੇ ਤੇ ਖਾਲਸਾ ਜੀ ਮਹਾਰਾਜ ਕਹਿੰਦੇ ਕੋਈ ਸੋਝੀ ਤੁਹਾਨੂੰ ਆ ਜਾਵੇਗੀ, ਕੋਈ ਬਚਾਅ ਤੁਹਾਡਾ ਹੋ ਜਾਵੇਗਾ, ਨਹੀਂ ਤੇ ਇੱਥੇ ਸਭ ਕੁਝ ਰਹਿ ਜਾਣਾ ਹੈ। ਜੀਵਨ ਮਰਨਾ ਜਾਏ ਕੈ ਏਥੈ ਖਾਜੈ ਘਾਲ। ਕਹਿੰਦੇ ਜਗਤ ਵਿੱਚ ਖਾਲਸਾ ਜੀ ਜਨਮ ਤੋਂ ਲੈ ਕੇ ਤੇ ਮਰਨ ਤੱਕ ਦਾ ਜਿਹੜਾ ਸਫ਼ਰ ਹੈ, ਉਹਦੇ ਵਿੱਚ ਬੰਦਾ ਖਾਣ ਵਾਲੇ ਪਦਾਰਥ ਇਕੱਠੇ ਕਰੀ ਜਾਂਦਾ ਵੀ ਮੈਂ ਕਦੇ ਭੁੱਖਾ ਨਾ ਰਹਿ ਜਾਵਾਂ। ਤੇ ਖਾਲਸਾ ਜੀ ਸਰੀਰ ਤੇ ਮੰਗਦਾ ਏ ਦੋ ਰੋਟੀਆਂ, ਪਰ ਆਪਾਂ ਇੰਨਾ ਕੁਝ ਜਿਹੜਾ ਵੱਡੀਆਂ ਮਾਰਾਂ ਮਾਰਦੇ ਹਾਂ, ਜੇ ਬੰਦੇ ਨੂੰ ਸੋਝੀ ਆ ਜਾਵੇ ਨਾ ਖਾਲਸਾ ਜੀ, ਫਿਰ ਬੰਦਾ ਗਰੀਬੀ ਵਿੱਚ ਵੀ ਕੱਟ ਸਕਦਾ ਦਿਨ, ਫਿਰ ਉਹਨੂੰ ਦੁੱਖ ਭੁੱਖ ਸਤਾਉਂਦੀ ਨਹੀਂ ਹੈ। ਅਸੀਂ ਕਹਿੰਦੇ ਆ ਨਾ, ਜੇ ਘਰ ਵਿੱਚ ਪੈਸਾ ਨਹੀਂ, ਕੋਈ ਰੱਬ ਨਾ ਕਰੇ ਕੋਈ ਦੁੱਖ ਆ ਗਿਆ ਤੇ ਕਿਹਦੇ ਵੱਲ ਜਾਵਾਂਗੇ? ਖਾਲਸਾ ਜੀ ਜਿਹੜੇ ਗੁਰਮੁਖ ਪਰਮੇਸ਼ਰ ਤੇ ਸ਼ਰਧਾ ਰੱਖਦੇ ਆ ਤੇ ਦੋ ਰੋਟੀਆਂ ਜੋਗਾ ਕਮਾਉਣ ਜਾਂਦੇ ਆ, ਤੇ ਬਸ ਇੰਨਾ ਤੱਕ ਵੀ ਤਨ ਢੱਕਿਆ ਜਾਵੇ, ਸਿਰ ਤੇ ਛੱਤ ਰਵੇ, ਇੱਥੋਂ ਤੱਕ ਜਿਹੜਾ ਮਨੁੱਖ ਰਹਿੰਦਾ ਤੇ ਵਾਹਿਗੁਰੂ ਨੂੰ ਸਿਮਰਦਾ, ਉਹਨੂੰ ਖਾਲਸਾ ਜੀ ਦੁੱਖ ਤੇ ਭੁੱਖ ਸਤਾਉਂਦਾ ਹੀ ਨਹੀਂ। ਤੇ ਜਿਹੜਾ ਅਸੀਂ ਵੱਡੀਆਂ ਵੱਡੀਆਂ ਛਾਲਾਂ ਮਾਰਦੇ ਹਾਂ ਵੀ ਵੱਡੀਆਂ ਗੱਡੀਆਂ ਮੇਰੇ ਕੋਲ ਹੋਣ, ਇੱਕ ਦੀਆਂ ਵੀ ਦੋ ਹੋਣ, ਕੋਠੀ ਪਿੰਡ ਵਿੱਚ ਸਭ ਤੋਂ ਵੱਡੀ ਮੇਰੀ ਹੋਵੇ ਤੇ ਮੈਂ ਲੁੱਟ ਲੁੱਟ ਕੇ ਲੋਕਾਂ ਨੂੰ ਖਾ ਲਵਾਂ, ਮਹਾਰਾਜ ਕਹਿੰਦੇ ਉਹ ਮੂਰਖਾ, ਜਦੋਂ ਮੌਤ ਆ ਗਈ ਨਾ, ਇਹ ਕੱਖ ਨਹੀਂ ਤੇਰੇ ਨਾਲ ਜਾਣਾ। ਜਿੱਥੇ ਬਹਿ ਸਮਝਾਈਐ ਤਿੱਥੈ ਕੋਈ ਨਾ ਚੱਲਿਓ ਨਾਲ। ਕਹਿੰਦੇ ਜਿਹੜੀ ਖਾਤਰ ਤੂੰ ਭੱਜਾ ਫਿਰਦਾ ਨਾ ਬੰਦਿਆਂ ਪਿੱਛੇ, ਆਪਣੇ ਟੱਬਰ ਪਿੱਛੇ, ਵਹੁਟੀ ਪਿੱਛੇ, ਆਪਣੇ ਬੱਚਿਆਂ ਪਿੱਛੇ, ਮਹਾਰਾਜ ਕਹਿੰਦੇ ਉੱਥੇ ਉਹ ਥਾਂ ਜਿੱਥੇ ਤੂੰ ਜਾਣਾ, ਉੱਥੇ ਤੇਰੇ ਨਾਲ ਕਿਸੇ ਨੇ ਨਹੀਂ ਨਿਭਣਾ। ਇਹ ਸਾਰੀ ਜ਼ਿੰਦਗੀ ਵਿੱਚ ਜਿਹੜੇ ਕੀਤੇ ਕੰਮ ਆ ਨਾ, ਤੂੰ ਜਿੱਥੇ ਲੇਖਾ ਹੋਣਾ ਉੱਥੇ ਸਮਝਾਇਆ ਜਾਂਦਾ ਫਿਰ ਵੀ ਮੂਰਖਾ ਆਹ ਕਰਕੇ ਆਇਆ। ਰੋਵਣ ਵਾਲੇ ਜੇਤੜੇ ਸਭ ਬੰਨੇ ਪੰਡ ਪਰਾਲ। ਕਹਿੰਦੇ ਤੇਰੇ ਮਰਨ ਤੋਂ ਬਾਅਦ ਜਿਹੜੇ ਰੋਣ ਵਾਲੇ ਹੋਣੇ ਆ ਨਾ ਪਿੱਛੇ, ਉਹ ਸਿਰਫ ਤੇ ਸਿਰਫ ਪਰਾਲੀ ਦੀਆਂ ਪੰਡਾਂ ਪਏ ਚੁੱਕਦੇ ਹੋਣਗੇ, ਕਿਉਂਕਿ ਮਰਨ ਤੋਂ ਬਾਅਦ ਰੋਣ ਦਾ ਤੇ ਕੋਈ ਲਾਭ ਹੀ ਨਹੀਂ, ਉਦੋਂ ਪਿੱਟਣ ਦਾ ਕੋਈ ਲਾਭ ਨਹੀਂ। ਜਦੋਂ ਕਈ ਵਾਰ ਖਾਲਸਾ ਜੀ ਇੱਦਾਂ ਵੀ ਹੁੰਦੀ ਹੈ, ਬੰਦੇ ਦੀ ਸਾਰੀ ਉਮਰ ਕੋਈ ਕਦਰ ਨਹੀਂ ਕਰਦਾ, ਤੇ ਜਦੋਂ ਮਰ ਜਾਂਦਾ ਤੇ ਉੱਚੀ ਉੱਚੀ ਬੀਬੀਆਂ ਪਿੱਟਣ ਡਈਆਂ ਹੁੰਦੀਆਂ, ਇਹ ਤੇ ਬਹੁਤ ਚੰਗਾ ਸੀ, ਇਹਨੇ ਤੇ ਬਹੁਤ ਸਵਾਰਿਆ, ਨਹੀਂ ਮੈਨੂੰ ਇੱਦਾਂ ਕਹਿੰਦਾ ਸੀ ਤੂੰ ਐਂ ਕਰੀਂ ਅੱਗੇ, ਨਹੀਂ ਮੈਨੂੰ ਇੱਦਾਂ ਕਹਿੰਦਾ ਸੀ। ਇੱਦਾਂ ਦੀਆਂ ਖਾਲਸਾ ਜੀ ਬੀਬੀਆਂ ਅਖਾਣ ਪਾਉਂਦੀਆਂ। ਪਰ ਮਹਾਰਾਜ ਕਹਿੰਦੇ ਸਭ ਪਰਾਲੀ ਦੀਆਂ ਪੰਡਾਂ ਨੇ, ਕੋਈ ਲਾਭ ਨਹੀਂ ਹੈ ਇਹਦਾ, ਕਿਉਂਕਿ ਭਾਈ ਤੂੰ ਸਾਰੀ ਜ਼ਿੰਦਗੀ ਇਹਨਾਂ ਦਾ ਹੋਇਆ ਮਰਿਆ, ਤੇ ਇਹ ਕੀ ਤੇਰੇ ਨਾਲ ਕੋਈ ਨਿਭਿਆ।
ਸੋ ਮਹਾਰਾਜ ਕਹਿੰਦੇ ਸਭ ਕੋ ਆਖੈ ਬਹੁਤ ਬਹੁਤ, ਘੱਟ ਨਾ ਆਖੈ ਕੋਈ। ਜਿੰਨੇ ਵੀ ਧਰਤੀ ਤੇ ਜੀਵ ਪੈਦਾ ਹੋਏ ਹਨ, ਜਿੰਨੇ ਵੀ ਖਾਲਸਾ ਜੀ ਹਨ, ਉਹ ਸਾਰੇ ਕਹਿੰਦੇ ਹਨ ਵੀ ਭਾਈ ਮੇਰੇ ਕੋ ਘੱਟ ਨਾ ਕੋਈ ਹੋਵੇ, ਮੇਰੇ ਕੋ ਬਹੁਤਾ ਹੀ ਬਹੁਤਾ ਧਨ ਹੋਵੇ, ਕਿਉਂਕਿ ਮੈਂ ਘੱਟ ਮੰਗਣਾ ਹੀ ਨਹੀਂ, ਕਿਉਂਕਿ ਘੱਟ ਨਾਲ ਮੇਰਾ ਸਰਨਾ ਹੀ ਨਹੀਂ। ਕੋਈ ਵੀ ਜਿਹੜਾ ਥੋੜਾ ਖਾਲਸਾ ਜੀ, ਕੋਈ ਦੁਨੀਆ ਤੇ ਹੈ ਬੰਦਾ ਜਿਹੜਾ ਕਹਿੰਦਾ ਮਹਾਰਾਜ ਫਲਾਣੇ ਨੂੰ ਦੇ ਦੀਂ, ਮੈਨੂੰ ਇੰਨਾ ਹੀ ਬਹੁਤ ਹੈ? ਕੋਈ ਇਹੋ ਜਿਹਾ ਨਹੀਂ ਖਾਲਸਾ ਜੀ, ਕਦੇ ਕਿਸੇ ਨੇ ਮੰਗਣ ਤੋਂ ਬਸ ਨਹੀਂ ਕੀਤੀ। ਮੰਗ ਮੰਗ ਕੇ, ਰੱਬ ਕੋ ਮੰਗ ਮੰਗ ਕੇ ਖਾਲਸਾ ਜੀ ਲੋਕਾਂ ਦਾ ਵੀ ਲਹੂ ਚੂਸ ਲੈਂਦੇ ਨੇ ਤੇ ਤਾਂ ਵੀ ਰੱਜ ਨਹੀਂ ਆਉਂਦਾ। ਰੱਬ ਜੇ ਦਈ ਵੀ ਜਾਵੇ ਤਾਂ ਵੀ ਕਦੇ ਕੋਈ ਕਹਿੰਦਾ ਨਹੀਂ ਮਹਾਰਾਜ ਬਸ ਕਰੋ, ਹੁਣ ਮੈਂ ਰੱਜ ਗਿਆ। ਕੀਮਤ ਕਿਨੇ ਨਾ ਪਾਈਆ ਕਹਿਣ ਨਾ ਵੱਡਾ ਹੋਏ। ਮਹਾਰਾਜ ਕਹਿੰਦੇ ਇੰਨੀ ਮੰਗ ਮੰਗਦੇ ਨੇ ਰੱਬ ਕੋਲੋਂ, ਪਦਾਰਥ ਹੀ ਮੰਗੀ ਜਾਂਦੇ, ਪਦਾਰਥ ਹੀ ਮੰਗੀ ਜਾਂਦੇ, ਪਰ ਉਹ ਰੱਬ ਦੀ ਕੋਈ ਕੀਮਤ ਨਹੀਂ ਪਾਉਂਦਾ। ਖਾਲਸਾ ਜੀ, ਮੰਗਣ ਦਾ ਕੋਈ ਹੱਦ ਬੰਨਾ ਨਹੀਂ ਲੱਭਾ ਅਜੇ ਤੱਕ। ਇੰਨੀ ਦੁਨੀਆ ਜਿਹੜੀ ਹੈ ਉਹ ਮੰਗੀ ਤੁਰੀ ਜਾਂਦੀ ਹੈ। ਜਿੰਨੇ ਵੀ ਗੁਰੂ ਘਰ ਹਨ, ਮੰਦਰ ਹਨ, ਮਸੀਤਾਂ ਹਨ, ਖਾਲਸਾ ਜੀ ਉੱਥੇ ਤੁਸੀਂ ਜਿਹਨੂੰ ਮਰਜ਼ੀ ਘੇਰ ਕੇ ਪੁੱਛ ਲਓ, ਕੋਈ ਵਿਰਲਾ ਤੁਹਾਨੂੰ ਮਿਲੂਗਾ ਜਿਹੜਾ ਕਹੂਗਾ ਮੈਂ ਤੇ ਮਹਾਰਾਜ ਕੋਲੋਂ ਨਾਮ ਮੰਗਣ ਆਇਆ, ਮੈਂ ਤੇ ਮਹਾਰਾਜ ਨੂੰ ਮੰਗਣ ਆਇਆ। ਨਹੀਂ ਤੇ ਸਾਰੇ ਦਾ ਸਾਰਾ ਜੱਗ ਖਾਲਸਾ ਜੀ ਨਾਸ਼ਵੰਤ ਪਦਾਰਥਾਂ ਨੂੰ ਮੰਗਦਾ। ਸਾਚਾ ਸਾਹਿਬ ਏਕ ਤੂੰ ਹੋਰ ਜੀਆ ਕੇਤੇ ਲੋਅ। ਮਹਾਰਾਜ ਤੂੰ ਸਦਾ ਕਾਇਮ ਰਹਿਣ ਵਾਲਾ ਮਾਲਕ ਹੈ, ਸਾਰਿਆਂ ਜੀਵਾਂ ਜੰਤਾਂ ਵਿੱਚ ਵਸਣ ਵਾਲਾ ਹੈ। ਇੱਕ ਤੂੰ ਹੀ ਮਹਾਰਾਜ ਉਸ ਵੇਲੇ ਸਦੀਵੀ ਖੜਨਾ ਹੈ, ਬਾਕੀ ਸਾਰੇ ਜੀਵ ਜੰਤ ਜੋ ਜਗਤ ਵਿੱਚ ਪਦਾਰਥ ਖਿਲਾਰਾ ਨਜ਼ਰ ਆ ਰਿਹਾ ਸਭ ਖਤਮ ਹੋ ਜਾਣਾ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਮੇਰੀ ਕਿਹਨਾਂ ਤੇ ਖੁਸ਼ੀ ਹੈ, ਮੈਂ ਕਿਹਨਾਂ ਤੋਂ ਖੁਸ਼ ਹੁੰਨਾ? ਇਹ ਮੇਰੇ ਪਿਆਰੇ ਸਤਿਗੁਰੂ ਜੀ ਬਚਨ ਕਰਦੇ। ਮਹਾਰਾਜ ਕਹਿੰਦੇ ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ। ਜਿਹੜੀ ਖਾਲਸਾ ਜੀ ਨੀਵਿਆਂ ਤੋਂ ਨੀਵੀਂ ਜਾਤ ਹੋਵੇ ਤੇ ਨੀਵਿਆਂ ਤੋਂ ਵੀ ਅਤ ਨੀਵੇਂ ਅਖਵਾਉਂਦੇ ਹੋਣ, ਨਾਨਕ ਤਿਨ ਕੈ ਸੰਗ ਸਾਥ ਵੱਡਿਆ ਸਿਉ ਕਿਆ ਰੀਸ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਪਰਮੇਸ਼ਰ ਅੱਗੇ ਅਰਦਾਸ ਕਰਦੇ, ਕਹਿੰਦੇ ਮਹਾਰਾਜ ਤੇਰਾ ਨਾਨਕ ਉਹਨਾਂ ਬੰਦਿਆਂ ਦੇ ਨਾਲ ਸਾਥ ਬਣਾਵੇ, ਮਹਾਰਾਜ ਮੈਨੂੰ ਉਹਨਾਂ ਦੀ ਸੰਗਤ ਦੇ, ਮੈਂ ਉਹਨਾਂ ਦਾ ਸਹਾਇਕ ਮਦਦਗਾਰ ਬਣਾਂ ਜਿਹੜੇ ਗਰੀਬ ਹਨ, ਨੀਵੇਂ ਹਨ, ਤੇ ਮੈਂ ਉਹਨਾਂ ਦੇ ਨਾਲ ਹੀ ਤੁਰਾਂ, ਮੈਂ ਮਾਇਆ ਧਾਰੀਆਂ ਦੇ ਰਸਤੇ ਤੇ ਕੀ ਤੁਰਨਾ ਹੈ। ਇਹਦਾ ਮਤਲਬ ਇਹ ਨਹੀਂ ਕਿ ਮਹਾਰਾਜ ਕਹਿੰਦੇ ਆ ਵੀ ਗਰੀਬਾਂ ਨਾਲ ਮੈਂ ਤੁਰਿਆ ਫਿਰਾਂ। ਜਿਹਦੇ ਹਿਰਦੇ ਵਿੱਚ ਗਰੀਬੀ ਹੈ, ਜਿਹੜਾ ਖਾਲਸਾ ਜੀ ਅੰਦਰੋਂ ਨੀਵਾਂ, ਮੱਤ ਉਹਦੀ ਉੱਚੀ ਹੈ, ਮਨ ਉਹਦਾ ਨੀਵਾਂ, ਉਹਦੇ ਨਾਲ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਸਾਂਝ ਬਣਦੀ ਹੈ। ਉਹਦੇ ਤੇ ਗੁਰੂ ਨਾਨਕ ਸਾਹਿਬ ਬਹੁਤ ਕਿਰਪਾ ਕਰਦੇ। ਮਹਾਰਾਜ ਕਹਿੰਦੇ ਜਿੱਥੇ ਨੀਚ ਸਮਾਲੀਅਨ ਤਿੱਥੈ ਨਦਰ ਤੇਰੀ ਬਖਸ਼ੀਸ। ਜਿਹੜੇ ਆਪਣੇ ਆਪ ਨੂੰ ਨੀਚ ਅਖਵਾਉਂਦੇ ਹਨ, ਵੱਡੇ ਹੋ ਕੇ ਵੀ ਕਹਿਣ ਵੀ ਮੈਂ ਕੱਖ ਵੀ ਨਹੀਂ ਹਾਂ ਮਹਾਰਾਜ, ਸੱਚੇ ਪਾਤਸ਼ਾਹ ਦਾ ਸਾਰਾ ਕੁਝ ਹੈ, ਮੈਂ ਤੇ ਕੱਖ ਦਾ ਵੀ ਨਹੀਂ ਹਾਂ। ਮਹਾਰਾਜ ਕਹਿੰਦੇ ਉੱਥੇ ਪਰਮੇਸ਼ਰ ਦੀ ਨਜ਼ਰ ਹੁੰਦੀ ਹੈ।
ਸੋ ਐਸੇ ਗੁਰਮੁਖਾਂ ਨਾਲ ਸਾਂਝ ਬਣਨੀ ਚਾਹੀਦੀ ਹੈ ਖਾਲਸਾ ਜੀ, ਜਿਹੜੇ ਵੱਡੀਆਂ ਵੱਡੀਆਂ ਗੱਡੀਆਂ 'ਚ ਤੁਰੇ ਫਿਰਦੇ, ਮਾਇਆਧਾਰੀ ਅੰਨ੍ਹੇ ਬੋਲੇ ਤੇ ਰੱਬ ਦਾ ਕਿਤੇ ਨਾਂ ਨਹੀਂ, ਉਹਨਾਂ ਨਾਲ ਪ੍ਰੀਤ ਪਾ ਕੇ ਉਹਨਾਂ ਨਾਲ ਸਾਂਝ ਬਣਾ ਕੇ ਕੀ ਲੈਣਾ। ਮਹਾਰਾਜ ਇਹ ਸਮਝਾਉਂਦੇ ਆ, ਸੱਚੇ ਪਾਤਸ਼ਾਹ ਕਿਰਪਾ ਕਰਨ। ਆਓ ਅੱਜ ਦੀ ਹੱਡਬੀਤੀ ਸਰਵਣ ਕਰੀਏ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਕਿਰਪਾ ਸਦਕਾ ਜੋ ਆਈ ਹੈ, ਇਹ ਹੱਡਬੀਤੀ ਖਾਲਸਾ ਜੀ ਇੱਕ ਭਾਈ ਸਾਹਿਬ ਹੁਣਾਂ ਨੇ ਸੁਣਾਉਣਾ ਕੀਤੀ ਹੈ। ਕਿਵੇਂ ਮਹਾਰਾਜ ਨੇ ਕਿਰਪਾ ਕੀਤੀ ਸੱਚੇ ਪਾਤਸ਼ਾਹ ਨੇ। ਇਹ ਵੀਰ ਖਾਲਸਾ ਜੀ ਚੇਨਈ ਵਿੱਚ ਰਹਿੰਦਾ ਹੈ, ਆਪਣੇ ਪੰਜਾਬ ਦਾ, ਚੇਨਈ ਦੇ ਵਿੱਚ ਨੌਕਰੀ ਕਰਦਾ, ਕੋਈ ਕੰਪਿਊਟਰ ਦੀ ਨੌਕਰੀ ਕਰਦਾ, ਕੋਈ ਸੌਫਟਵੇਅਰ ਸ਼ਾਇਦ ਇੰਜੀਨੀਅਰ ਆ ਇਹ। ਤੇ ਇਹ ਵੀਰ ਕਹਿੰਦਾ ਕਿ ਭਾਈ ਸਾਹਿਬ ਜੀ, ਉੱਥੇ ਦੇ ਲੋਕ ਮੇਰੇ ਨਾਲ ਵਿਤਕਰਾ ਕਰਦੇ ਸੀ। ਜਿਹੜਾ ਆਫਿਸ ਆ ਸਾਡਾ ਜਿੱਥੇ ਅਸੀਂ ਕੰਮ ਕਰਦੇ ਹਾਂ, ਉੱਥੇ ਉਹ ਵਿਤਕਰਾ ਕਰਦੇ ਸੀ ਮੇਰੇ ਨਾਲ, ਕਿਉਂਕਿ ਮੈਂ ਸਰਦਾਰ ਸਾਂ ਤੇ ਬਾਕੀ ਸਾਰੇ ਹੀ ਉੱਥੇ ਜਿਹੜੇ ਜਾਂ ਤਾਂ ਭਈਏ ਸੀ ਜਾਂ ਬਾਹਮਣ ਸੀਗੇ, ਤੇ ਉਹ ਮੇਰੇ ਨਾਲ ਨਾ ਥੋੜ੍ਹਾ ਜਿਹਾ ਵੈਰ ਜਿਹਾ ਰੱਖਦੇ ਸੀ ਦਸਤਾਰ ਕਰਕੇ। ਉਹਨਾਂ ਨੇ ਕਈ ਵਾਰ ਮੈਨੂੰ ਗਲਤ ਬੋਲਣਾ, ਮੈਂ ਕਹਿਣਾ ਕੋਈ ਨਹੀਂ ਮਹਾਰਾਜ ਜਾਣਦੇ ਆ। ਮੈਂ ਥੋੜ੍ਹਾ ਜਿਹਾ ਮੇਰਾ ਸੁਭਾਅ ਜਿਹੜਾ ਠੰਡਾ, ਮੈਂ ਕਦੇ ਕਿਸੇ ਨੂੰ ਕੁਛ ਨਹੀਂ ਬੋਲਿਆ। ਪਰ ਕਹਿੰਦੇ 2 ਸਾਲ, ਪਿਛਲੇ 2-2.5 ਸਾਲ ਤੋਂ ਮੈਨੂੰ ਉਹ ਤੰਗ ਪਰੇਸ਼ਾਨ ਕਰਦੇ ਸੀਗੇ ਬਹੁਤ। ਉਹਨਾਂ ਕਰਕੇ ਮੈਨੂੰ ਕਈ ਮੁਸ਼ਕਲਾਂ ਝੱਲਣੀਆਂ ਪਈਆਂ। ਜਿੱਥੇ ਮੈਂ ਰਹਿੰਦਾ ਸਾਂ ਮੈਨੂੰ ਉਹ ਘਰ ਕਮਰਾ ਛੱਡਣਾ ਪਿਆ, ਹੋਰ ਕਿਤੇ ਚਲਾ ਗਿਆ, ਉਹ ਵੀ ਛੱਡਣਾ ਪਿਆ। ਫਿਰ ਇੱਦਾਂ ਦਾ ਮੇਰਾ ਮਾਹੌਲ ਚਾਲ ਬਣ ਗਿਆ ਕਿ ਜਦੋਂ ਮੈਂ ਅੱਗੋਂ ਬੋਲਣਾ ਤਾਂ ਉਹ ਮੈਨੂੰ ਜ਼ਿਆਦਾ ਤੰਗ ਕਰਨ ਲੱਗ ਪਏ। ਤੇ ਇੱਕ ਦਿਨ ਕੀ ਹੋਇਆ, ਜਿਹੜਾ ਮੇਰੇ ਤੋਂ ਮੇਰਾ ਸੀਨੀਅਰ ਸੀ ਸਾਡਾ, ਜਾਂ ਜਿੱਦਾਂ ਕਹਿ ਲਓ ਕੋਈ ਮੈਨੇਜਰ ਹੋਵੇ ਜਾਂ ਸੁਪਰਵਾਈਜ਼ਰ ਹੋਵੇ, ਕੁਛ ਵੀ ਹੁੰਦਾ ਜਿਹੜਾ ਇਹਨਾਂ ਤੋਂ ਉੱਤੇ ਹੋਊਗਾ, ਇਹਦੀ ਖਾਲਸਾ ਜੀ ਪ੍ਰਮੋਸ਼ਨ ਨਹੀਂ ਉਹਨੇ 4 ਸਾਲ ਹੋਣ ਦਿੱਤੀ। ਉਹ ਬਾਕੀ ਬੰਦੇ ਜਿਹੜੇ ਸੀਗੇ, ਜਿਹੜੇ ਮਗਰੋਂ ਆਏ, ਉਹਨਾਂ ਦੀਆਂ ਪ੍ਰਮੋਸ਼ਨਾਂ ਹੋ ਗਈਆਂ, ਉਹਨਾਂ ਦੀ ਸੈਲਰੀਆਂ ਵੱਧ ਗਈਆਂ, ਉਹ ਉੱਪਰ ਚਲਾ ਗਿਆ। ਤੇ ਕਹਿੰਦਾ ਵੀ ਮੈਂ ਉੱਥੇ ਦਾ ਉੱਥੇ ਖੜ੍ਹਾ ਰਹਿ ਗਿਆ। ਮੇਰੇ ਨਾਲ ਈਰਖਾ ਕਰਦੇ ਸੀਗੇ ਵੀ ਇਹ ਕਿਉਂ ਸਾਡੀ ਇੱਥੇ ਨਿਕਲ ਜਾਵੇ, ਵੀ ਇੱਥੇ ਕਿਉਂ ਰਹਿੰਦਾ। ਪਰ ਮੈਨੂੰ ਕਹਿੰਦਾ ਬਹੁਤ ਜ਼ਿਆਦਾ ਮਾਇਆ ਦੀ ਲੋੜ ਸੀਗੀ, ਮੈਂ ਤੇ ਆਪਣਾ ਘਰ ਪਰਿਵਾਰ ਪਾਲਣ ਵਾਸਤੇ, ਮੇਰੀਆਂ 3 ਭੈਣਾਂ ਨੇ, ਮੈਂ ਉਹਨਾਂ ਦਾ ਵਿਆਹ ਕਰਨੇ ਸੀ, ਇਸ ਕਰਕੇ ਮੈਂ ਕਿਹਾ ਜਿੱਥੇ ਨੌਕਰੀ ਮਿਲੀ ਹੈ, ਪੈਸੇ ਚੰਗੇ ਸੀਗੇ, ਪਰ ਉੱਥੋਂ ਮੇਰੀ ਪ੍ਰਮੋਸ਼ਨ ਨਹੀਂ ਹੋਈ। ਕਹਿੰਦਾ ਵੀ ਮੈਂ ਬਹੁਤ ਤੰਗੀ ਝੱਲੀ 6-7 ਸਾਲ। ਫਿਰ ਉਸ ਤੋਂ ਬਾਅਦ ਕਹਿੰਦੇ ਮਹਾਰਾਜ ਨੇ ਮੇਰੇ 'ਤੇ ਕੋਈ ਕਿਰਪਾ ਕੀਤੀ, ਮੈਂ ਇੱਥੇ ਆਇਆ ਸਾਂ ਆਪਣੇ ਪਿੰਡ, ਤੇ ਇੱਥੇ ਸਾਡੇ ਫੁੱਫੜ ਜੀ ਲੱਗਦੇ ਨੇ ਤੇ ਉਹ ਬਾਬਾ ਦੀਪ ਸਿੰਘ ਸਾਹਿਬ ਦੇ ਬਹੁਤ ਭਰੋਸਾ ਉਹਨਾਂ ਨੂੰ, ਬੜੀ ਬਾਣੀ ਪੜ੍ਹਦੇ, ਨਾਮ ਜਪਦੇ, ਵੀ ਉਹਨਾਂ ਦੇ ਨਾਲ ਉਹਨਾਂ ਦੇ ਬੋਲ ਵੀ ਕਈ ਵਾਰ ਸੱਚੇ ਹੋ ਜਾਂਦੇ ਸੀ, ਵੀ ਇਹ ਬਾਣੀ ਪੜ੍ਹਨ ਵਾਲੇ ਦੇ ਖਾਲਸਾ ਜੀ ਉੱਦਾਂ ਹੀ ਹੋਣ ਲੱਗ ਪੈਂਦੇ ਆ। ਤੇ ਉਹ ਕਹਿੰਦੇ ਉਹਨਾਂ ਨੇ, ਮੈਂ ਉਹਨਾਂ ਨਾਲ ਗੱਲ ਕੀਤੀ ਤੇ ਉਹ ਮੈਨੂੰ ਕਹਿਣ ਲੱਗੇ, ਪੁੱਤਰ ਤੂੰ ਨਾ ਬਾਬਾ ਦੀਪ ਸਿੰਘ ਸਾਹਿਬ ਦੇ ਅੱਗੇ ਅਰਦਾਸ ਕਰਕੇ ਜਾ, ਤੇ ਇੱਕ ਨਾ ਹਮੇਸ਼ਾ ਚੇਤੇ ਰੱਖਣਾ, ਜਦੋਂ ਵੀ ਤੂੰ ਆਫਿਸ ਨੂੰ ਜਾਣਾ ਤੇ ਮਹਾਰਾਜ ਦਾ ਨਾਂ ਲੈ ਕੇ ਬਾਣੀ ਪੜ੍ਹ ਕੇ ਤੇ ਬਾਬਾ ਦੀਪ ਸਿੰਘ ਸਾਹਿਬ ਅੱਗੇ ਅਰਦਾਸ ਕਰਕੇ ਜਾਣੀ ਵੀ ਸ਼ਹੀਦੋ ਸਿੰਘੋ ਤੁਸੀਂ ਤਗੜੇ ਬਲ ਵਾਲੇ ਜੇ, ਕਿਰਪਾ ਕਰੋ ਮੇਰੀ ਰੱਖਿਆ ਕਰੋ।
ਮਹਾਰਾਜ ਨੇ ਕਿਰਪਾ ਕੀਤੀ ਸੱਚੇ ਪਾਤਸ਼ਾਹ ਨੇ। ਤੇ ਇੱਦਾਂ ਹੀ ਵੀਰ ਕਹਿੰਦਾ ਮੈਂ ਭਾਈ ਸਾਹਿਬ ਆਪਣੇ ਕਮਰੇ ਵਿੱਚ ਨਾ ਬਾਬਾ ਦੀਪ ਸਿੰਘ ਸਾਹਿਬ ਦਾ ਸਰੂਪ ਰੱਖਿਆ, ਵੱਖਰਾ ਮੈਂ ਕਮਰਾ ਲੈ ਕੇ ਰਹਿਣ ਲੱਗ ਪਿਆ। ਪਹਿਲਾਂ ਅਸੀਂ 2-3 ਜਾਣੇ ਸੀਗੇ, ਫਿਰ ਮੈਂ ਵੱਖਰਾ ਲੈ ਲਿਆ। ਉੱਥੇ ਮੈਂ ਜੋਤ ਲਾਉਣੀ, ਕਮਰੇ 'ਚ ਜੁੱਤੀ ਕੋਈ ਐਂਟਰ ਨਾ ਕਰਨੀ, ਥੱਲੇ ਸੌਣਾ, ਤੇ ਜੋਤ ਲਾਉਣੀ ਸ਼ੁਰੂ ਕਰ ਦਿੱਤੀ। ਮਹਾਰਾਜ ਦੀ ਕਿਰਪਾ ਨਾਲ ਸੱਚੇ ਪਾਤਸ਼ਾਹ ਨੇ ਐਸੀ ਕਿਰਪਾ ਕੀਤੀ, ਕਹਿੰਦਾ ਇੱਕ ਮਹੀਨੇ ਦੇ ਵਿੱਚ ਵਿੱਚ ਉਹ ਜਿਹੜੇ ਗੱਲੇ ਲੋਕੀ ਮੈਨੂੰ ਟਿੱਚਰਾਂ ਕਰਦੇ ਸੀ, ਗੱਲਾਂ ਕਰਦੇ ਸੀ, ਮੇਰੇ ਨਾਲ ਮਾੜਾ ਵਿਵਹਾਰ ਕਰਦੇ ਸੀਗੇ, ਕਹਿੰਦੇ ਪਤਾ ਨਹੀਂ ਬਾਬਾ ਦੀਪ ਸਿੰਘ ਸਾਹਿਬ ਨੇ ਉਹਨਾਂ ਨਾਲ ਕੀ ਕੀਤਾ, ਕੀ ਹੋਇਆ, ਉਹ ਸਾਰੇ ਮੈਨੂੰ ਜੀ ਕਰਕੇ ਬੁਲਾਉਣ ਲੱਗ ਪਏ। ਪਤਾ ਨਹੀਂ ਮੈਂ ਹੈਰਾਨ ਸਾਂ, ਮੈਨੂੰ ਪਹਿਲਾਂ ਲੱਗਾ ਵੀ ਇਹ ਪਖੰਡ ਕਰਦੇ ਆ, ਵੀ ਮੈਨੂੰ ਤੰਗ ਪਰੇਸ਼ਾਨ ਕਰਦੇ ਰਹੇ ਇੰਨੇ ਚਿਰ ਤੋਂ, ਇਹ ਪਖੰਡ ਕਰਦੇ ਜਿਹੜਾ ਜੀ ਜੀ ਕਰਦੇ ਆ। ਪਰ ਬਾਬਾ ਦੀਪ ਸਿੰਘ ਸਾਹਿਬ ਨੇ ਐਸੀ ਕਲਾ ਵਰਤਾਈ ਖਾਲਸਾ ਜੀ, ਮਹਾਰਾਜ ਕਹਿੰਦੇ ਵੈਰੀ ਮਿੱਤਰ ਸਭ ਕੀਤੇ ਆ, ਨਹਿ ਮੰਗੈ ਮੰਦਾ। ਸੋ ਮਹਾਰਾਜ ਜਿਹੜੇ ਵੈਰੀਆਂ ਨੂੰ ਵੀ ਮਿੱਤਰ ਬਣਾਉਣ ਵਾਲੇ ਆ, ਤੇ ਉਹ ਚੰਗੇ ਭਲੇ ਹੋ ਗਏ। ਤੇ ਵੀਰ ਕਹਿੰਦਾ ਮਹਾਰਾਜ ਨੇ 2.5 ਕੁ ਮਹੀਨੇ ਦੇ ਵਿੱਚ ਵਿੱਚ ਨਾ ਸਾਡਾ ਜਿਹੜਾ ਮੇਨ ਮਾਲਕ ਸੀਗਾ, ਜਿਹਦਾ ਉਹ ਕੰਮ ਸੀਗਾ, ਉਹ ਮਿਲਿਆ ਤੇ ਉਹਨੇ ਮੈਨੂੰ ਖਾਸ ਕਰਕੇ ਜਦੋਂ ਸਾਰੇ ਅਸੀਂ ਇਕੱਠੇ ਹੋਏ ਬੰਦੇ, ਉਹਨੇ ਸਪੈਸ਼ਲ ਮੈਨੂੰ ਬੁਲਾਇਆ ਤੇ ਉਹਨੇ ਮਾਈਕ ਦੇ ਵਿੱਚ ਇਹ ਚੀਜ਼ ਬੋਲੀ ਵੀ ਮੈਂ ਬੜਾ ਖੁਸ਼ ਹੋਇਆ ਵੀ ਮੇਰੀ ਇਹ ਕੰਪਨੀ ਦੇ ਵਿੱਚ ਇੱਕ ਸਰਦਾਰ ਆ ਤੇ ਇਕੱਲਾ ਸਰਦਾਰ ਆ ਜਿਹੜਾ ਇਹਨਾਂ ਸਾਰਿਆਂ ਤੋਂ ਸੋਹਣਾ ਲੱਗਣ ਡਿਆ। ਇਹ ਗੱਲਾਂ ਉਹਨਾਂ ਨੇ ਬੋਲੀਆਂ ਤੇ ਉਹਨਾਂ ਨੇ ਮੈਨੂੰ ਸਪੈਸ਼ਲ ਆਪਣੇ ਕੋਲ ਬੁਲਾਇਆ, ਮੇਰਾ ਪੁੱਛਿਆ, ਮੈਂ ਉਹਨੂੰ ਦੱਸਿਆ ਵੀ ਮੈਂ 6-7 ਸਾਲ ਤੋਂ ਆ ਪਰ ਮੇਰੀ ਕੋਈ ਪ੍ਰਮੋਸ਼ਨ ਨਹੀਂ ਹੋਈ, ਇੱਦਾਂ ਇੱਦਾਂ ਸਾਰਾ। ਕਹਿੰਦੇ ਮਹਾਰਾਜ ਨੇ ਕਿਰਪਾ ਕਰਤੀ ਸੱਚੇ ਪਾਤਸ਼ਾਹ ਨੇ, ਮੇਰਾ ਉੱਥੇ ਰੈਂਕ ਵੱਧ ਗਿਆ। ਉਹਨਾਂ ਮੈਨੂੰ ਆਖਿਆ ਵੀ ਤੂੰ 3 ਕੁ ਮਹੀਨੇ ਇੱਥੇ ਕੰਮ ਕਰ, ਉਸ ਤੋਂ ਬਾਅਦ ਤੈਨੂੰ ਹੋਰ ਅਸੀਂ ਆਪਣੇ ਮਤਲਬ ਬੰਬੇ ਲੈ ਜਾਵਾਂਗੇ ਤੇ ਉੱਥੇ ਬੇਸ਼ੱਕ ਤੂੰ ਆਪਣੀ ਤੈਨੂੰ ਫਲੈਟ ਦੇ ਦਾਂਗੇ, ਉੱਥੇ ਆਪਣੀ ਫੈਮਿਲੀ ਸੱਦ, ਸਾਰਾ ਕੁਝ ਜਿਵੇਂ ਵੀ ਤੂੰ ਕਰਨਾ। ਤੇ ਉਹ ਵੀਰ ਕਹਿੰਦਾ ਮਹਾਰਾਜ ਨੇ ਏਡੀ ਮੇਰੇ 'ਤੇ ਕਿਰਪਾ ਕੀਤੀ, ਮੈਂ ਇੱਥੋਂ ਚੇਨਈ ਤੋਂ ਬੰਬੇ ਚਲਾ ਗਿਆ ਤੇ ਉੱਥੇ ਜਿਹੜੇ ਬੰਦੇ ਸੀਗੇ ਉਹ 15-20 ਬੰਦੇ ਮੇਰੇ ਥੱਲੇ ਕੰਮ ਕਰਨ ਲੱਗ ਪਏ। ਰੈਂਕ ਵੱਧ ਗਿਆ, ਤਨਖਾਹ ਵੱਧ ਗਈ, ਫਲੈਟ ਮਿਲ ਗਿਆ, ਉੱਥੇ ਰਹਿਣ ਲੱਗ ਪਿਆ। ਕਹਿੰਦਾ ਹੁਣ ਮੈਂ ਉੱਥੇ ਰਹਿੰਦਾ ਤੇ ਮਹਾਰਾਜ ਦੀ ਕਿਰਪਾ ਸਦਕਾ ਕਹਿੰਦਾ ਵੀ ਮੈਂ ਜਹਾਜ਼ ਰਾਹੀਂ ਆ ਜਾਂਦਾ ਅੰਮ੍ਰਿਤਸਰ, ਮਤਲਬ ਮਹੀਨੇ 'ਚ ਜਾਂ 2 ਮਹੀਨਿਆਂ 'ਚ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਦਰਸ਼ਨ ਮੇਲੇ ਕਰਕੇ ਮੁੜਦਾ। ਏਡੀ ਮਹਾਰਾਜ ਨੇ ਕਹਿੰਦਾ ਮੇਰੇ 'ਤੇ ਕਿਰਪਾ ਕੀਤੀ। ਮੇਰਾ ਬਹੁਤ ਜ਼ਿਆਦਾ ਜਿਹੜਾ ਮਨ ਸੀ ਇੱਥੋਂ ਤੱਕ ਵੀ ਆ ਗਿਆ ਸੀ ਮੇਰੇ ਮਨ ਵਿੱਚ ਵੀ ਇੰਨੀ ਬੇਇੱਜ਼ਤੀ ਨਾਲੋਂ ਚੰਗਾ ਕੰਮ ਛੱਡ ਜਾਵਾਂ ਜਾਂ ਮਰ ਜਾਵਾਂ। ਕਹਿੰਦਾ ਕਈ ਵਾਰ ਮੇਰੇ ਮਨ 'ਚ ਖਿਆਲ ਆਇਆ ਵੀ ਮੈਂ ਇਹਨਾਂ ਦਾ ਨਾਂ ਲਿਖ ਕੇ ਨਾ ਪੇਪਰ 'ਤੇ ਖੁਦਕੁਸ਼ੀ ਕਰ ਲਵਾਂ ਤੇ ਸਾਰੇ ਫੜੇ ਜਾਣ, ਵੀਡੀਓ ਬਣਾ ਕੇ ਪਾ ਦੇਵਾਂ। ਕਹਿੰਦਾ ਇੱਦਾਂ ਦਾ ਮੇਰੇ ਮਨ ਵਿੱਚ ਇਹ ਖਿਆਲ ਆਉਂਦੇ ਹੁੰਦੇ ਸੀ ਵੀ ਜਦੋਂ ਮੈਨੂੰ ਇਹ ਤੰਗ ਕਰਦੇ ਸੀ। ਪਰ ਬਾਬਾ ਦੀਪ ਸਿੰਘ ਸਾਹਿਬ ਨੇ ਏਡੀ ਕਿਰਪਾ ਕੀਤੀ ਖਾਲਸਾ ਜੀ, ਬਹੁਤ ਸ਼ਾਹੂਕਾਰ ਚੜ੍ਹਦੀ ਕਲਾ ਵਾਲਾ ਸਿੰਘ ਆ ਤੇ ਚੰਗੀ ਮਾਇਆ ਕਮਾਉਂਦਾ, ਬੰਬੇ ਰਹਿੰਦਾ।
ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਬੜੀ ਇਹ 'ਤੇ ਕਿਰਪਾ ਕੀਤੀ। ਭਾਈ ਸਾਹਿਬ ਹੁਣਾਂ ਨੇ ਦਾਸ ਨੂੰ ਕਾਫੀ ਸਮਾਂ ਪਹਿਲਾਂ ਇਹ ਹੱਡਬੀਤੀ ਸੁਣਾਈ ਸੀ ਤੇ ਉਹ ਖਾਲਸਾ ਜੀ ਜਿੱਦਾਂ ਜਿੱਦਾਂ ਆਈ ਜਾਂਦੀਆਂ ਦਾਸ ਸੁਣਾਈ ਜਾਂਦਾ। ਤੇ ਇਹ ਸੋਚਿਆ ਮੈਂ ਵੀ ਪਹਿਲਾਂ ਇਹਨਾਂ ਦੀ, ਭਾਈ ਸਾਹਿਬ ਹੁਣਾਂ ਦੀ ਜ਼ਰੂਰ ਆਪ ਜੀ ਨੂੰ ਸੁਣਾਵਾਂ। ਕਈ ਪਰਿਵਾਰ ਦੇ ਇਹੋ ਜਿਹੇ ਨੇ ਖਾਲਸਾ ਜੀ, ਉਹ ਰੋਜ਼ ਫੋਨ ਕਰਦੇ, ਸਾਡੀ ਕਿਉਂ ਨਹੀਂ ਬੋਲਦੇ ਤੁਸੀਂ, ਸਾਡੀ ਕਿਉਂ ਨਹੀਂ ਬੋਲਦੇ। ਖਾਲਸਾ ਜੀ, ਆਪਾਂ ਇੱਕ ਦਿਨ ਵਿੱਚ ਇੱਕ ਹੀ ਹੱਡਬੀਤੀ ਸੁਣਾਉਂਦੇ ਹਾਂ। ਜਿੱਦਾਂ ਜਿੱਦਾਂ ਵਾਰੀ ਆਏ ਜਾਏਗੀ, ਜਿੱਦਾਂ ਜਿੱਦਾਂ ਕੋਈ ਅੱਗੇ ਆਈ ਜਾਂਦੀ ਹੈ, ਉਵੇਂ ਦਾਸ ਸੁਣਾ ਦਿੰਦਾ। ਮੈਂ ਕਦੇ ਵੀ ਨਹੀਂ ਵੇਂਹਦਾ ਵੀ ਫਲਾਣੇ ਨੇ ਬਹੁਤ ਚਿਰ ਦੀ ਭੇਜੀ ਹੈ, ਫਲਾਣੇ ਨੇ ਕੱਲ੍ਹ ਭੇਜੀ ਹੈ। ਮੈਂ ਜਿਹੜੀ ਸੁਣ ਲਈ, ਕਿਉਂਕਿ ਮੇਰੇ ਕੋਲ ਸਮਾਂ ਖਾਲਸਾ ਜੀ ਸੀਮਿਤ ਜਿਹਾ ਹੁੰਦਾ, ਸਾਰੇ ਪਾਸੇ ਜਾਣਾ ਆਉਣਾ ਹੁੰਦਾ। ਡੇਰਾ ਬਾਬਾ ਨਾਨਕ ਮੇਰੇ ਘਰ ਤੋਂ 110 ਕਿਲੋਮੀਟਰ ਹੈ ਤੇ ਮੈਨੂੰ ਉੱਥੇ ਜਿਹੜਾ ਘਰ ਬਣ ਰਿਹਾ ਉੱਥੇ ਦੂਜੇ ਦਿਨ ਜਾਣਾ ਪੈਂਦਾ। ਤੇ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਨੇ ਜਿੰਨੀ ਕੁ ਸੇਵਾ ਦਾਸ ਕੋਲ ਹੋ ਰਹੀ ਹੈ, ਉਦਮ ਕਰਕੇ ਮਹਾਰਾਜ ਕਰਾ ਰਹੇ ਆ, ਤੇ ਉਹਦੇ ਵਿੱਚ ਇੰਨਾ ਕੁ ਸਮਾਂ ਬਚਦਾ। 110 ਕਿਲੋਮੀਟਰ ਹੈ, 220 ਕਿਲੋਮੀਟਰ ਤੇ ਆਉਣ ਜਾਣ ਉਹੀ ਹੋ ਗਿਆ। ਫਿਰ ਆਪਾਂ ਜਿਹੜੀਆਂ ਰਸਤਾਂ ਲੈ ਕੇ ਜਾਂਦੇ ਹਾਂ ਬਾਬਾ ਨੌਧ ਸਿੰਘ ਸਾਹਿਬ ਸਥਾਨੇ ਤੇ, ਉਹ ਵੀ ਖਾਲਸਾ ਜੀ ਬਣਾਉਣੀਆਂ ਹੁੰਦੀਆਂ, ਫਿਰ ਖੜਨੀਆਂ ਹੁੰਦੀਆਂ, ਫਿਰ ਉਹ ਜਿੰਨੀਆਂ ਅਰਦਾਸਾਂ ਆਉਂਦੀਆਂ ਉਹ ਲਿਖਣੀਆਂ ਹੁੰਦੀਆਂ, ਲਿਖ ਕੇ ਫੋਟੋਆਂ ਖਿੱਚਣੀਆਂ ਹੁੰਦੀਆਂ। ਹੁਣ ਤਾਂ ਮੈਂ ਸੰਗਤ ਨੂੰ ਪਾਉਂਦਾ ਹੀ ਨਹੀਂ ਕਿਉਂਕਿ ਮੇਰੇ ਕੋਲ ਸਮਾਂ ਨਹੀਂ ਹੁੰਦਾ, ਪਰ ਫਿਰ ਵੀ ਮੈਂ ਕੋਸ਼ਿਸ਼ ਕਰੂੰਗਾ ਵੀ ਪਾਇਆ ਕਰਾਂਗਾ। ਉਹਦੇ ਨਾਲ ਸੰਗਤ ਨੂੰ ਵੀ ਪਤਾ ਚੱਲ ਜਾਂਦਾ ਵੀ ਸਾਡੀ ਅਰਦਾਸ ਹੋ ਗਈ ਹੈ। ਬਾਕੀ ਮੇਰੀ ਬੇਨਤੀ ਹੈ ਭਾਈ, ਮੇਰੇ ਕੋਲ ਜੇ ਨਹੀਂ ਰਿਪਲਾਈ ਹੁੰਦਾ ਤੇ ਖਾਲਸਾ ਜੀ ਮੈਂ ਜਦੋਂ ਵੀ ਵੇਖਾਂਗਾ ਉਦੋਂ ਤੁਹਾਨੂੰ ਰਿਪਲਾਈ ਕਰਾਂਗਾ। ਮਹਾਰਾਜ ਕਿਰਪਾ ਕਰਨ। ਦਸੰਬਰ ਮਹੀਨੇ ਦੇ ਸਟਾਰਟਿੰਗ ਦੇ ਕਈਆਂ ਦੇ ਮੈਸੇਜ ਆਏ ਸੀ, ਉਹਨਾਂ ਨੂੰ ਮੈਂ ਕੱਲ੍ਹ ਰਿਪਲਾਈ ਕੀਤਾ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਨੇ ਜਿੱਥੇ ਸੇਵਾ ਲਾਈ ਹੈ, ਮੈਂ ਆਪ ਜੀ ਤੋਂ ਭੱਜਦਾ ਨਹੀਂ, ਸਾਰੇ ਕੰਮ ਆਪ ਸੰਗਤ ਦੇ ਹਨ ਤੇ ਮਹਾਰਾਜ ਨੇ ਕਰਾਉਣੇ ਆ। ਇਸ ਕਰਕੇ ਗੁਰਮੁਖੋ ਥੋੜ੍ਹਾ ਜਿਹਾ ਇਹ ਚੀਜ਼ ਨੂੰ ਸਮਝਣ ਦੀ ਵੀ ਕੋਸ਼ਿਸ਼ ਕਰਨੀ। ਬਾਕੀ ਬਾਬਾ ਦੀਪ ਸਿੰਘ ਸਾਹਿਬ ਜੀਆਂ ਦਾ ਪ੍ਰਕਾਸ਼ ਦਿਹਾੜਾ ਕੋਈ 27 ਨੂੰ ਕਹਿੰਦਾ, ਕੋਈ 26 ਨੂੰ, ਪਰ ਆਪਾਂ 26 ਨੂੰ ਅਰਦਾਸ ਕਰਨੀ ਆ, ਆਪਾਂ 27 ਨੂੰ ਨਹੀਂ 26 ਨੂੰ ਅਰਦਾਸ ਕਰਾਂਗੇ। 25 ਤਰੀਕ ਤੱਕ ਸਾਰੇ ਮੂਲ ਮੰਤਰ ਦਾ ਜਾਪ ਦਾਸ ਨੂੰ ਦੱਸ ਦਿਓ। ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ, ਹੋ ਸਕਿਆ ਤੇ ਮਹਾਰਾਜ ਨੇ ਜੇ ਮਿਹਰ ਕੀਤੀ, ਕਿਉਂਕਿ 2-3 ਕਾਰਜ ਹੋ ਗਏ ਆ ਵੱਖੋ ਵੱਖਰੇ, ਜੇ ਤੇ ਮਹਾਰਾਜ ਨੇ ਕਿਰਪਾ ਕੀਤੀ ਤੇ ਮੇਰੀ ਮਨ ਦੀ ਇੱਛਾ ਹੈ ਵੀ ਅਖੰਡ ਪਾਠ ਸਾਹਿਬ ਬਾਬਾ ਦੀਪ ਸਿੰਘ ਸਾਹਿਬ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਮੈਂ ਜ਼ਰੂਰ ਆਪਣੇ ਲਾਗੇ ਸਥਾਨ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਸਥਾਨ ਹੈ, ਤੇ ਮੇਰੀ ਇੱਛਾ ਤਾਂ ਹੈ ਵੀ ਜੇ ਬਾਬਾ ਦੀਪ ਸਿੰਘ ਸਾਹਿਬ ਦੇ ਪ੍ਰਕਾਸ਼ ਦਿਹਾੜੇ ਤੇ ਅਖੰਡ ਪਾਠ ਸਾਹਿਬ ਕਰਾ ਦੇਵਾਂ। ਬਾਕੀ ਖਾਲਸਾ ਜੀ ਜਿੱਦਾਂ ਸਬੱਬ ਮਹਾਰਾਜ ਬਣਾਉਣ, ਮਹਾਰਾਜ ਕਿਰਪਾ ਕਰਨ ਤੇ ਉਸ ਦਿਨ ਵਧੀਆ ਪਦਾਰਥ ਬਣਾ ਕੇ ਸੰਗਤ ਨੂੰ ਛਕਾਈਏ, ਕਿਉਂਕਿ ਮਹਾਨ ਸੂਰਮੇ ਹਨ ਧੰਨ ਬਾਬਾ ਦੀਪ ਸਿੰਘ ਸਾਹਿਬ ਜਿਨ੍ਹਾਂ ਦਾ ਇਹ ਪ੍ਰਕਾਸ਼ ਦਿਹਾੜਾ, ਤੇ ਐਸੇ ਸੂਰਮਿਆਂ ਨੂੰ ਯਾਦ ਕਰਨ ਦੇ ਨਾਲ ਆਪਣੇ ਘਰਾਂ ਦੇ ਵਿੱਚ ਖੁਸ਼ੀਆਂ ਆਉਂਦੀਆਂ। ਸੋ ਮਹਾਰਾਜ ਕਿਰਪਾ ਕਰਨ। ਇਹ ਖਾਲਸਾ ਜੀ ਹੱਡਬੀਤੀ ਸੀ। ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਖੁਸ਼ੀਆਂ ਬਖਸ਼ ਕੇ ਨਿਹਾਲ ਕਰਨ, ਭੁੱਲਾਂ ਦੀ ਖਿਮਾ ਬਖਸ਼ ਦੇਣੀ, ਦੀਨ ਦੁਨੀ ਦੇ ਮਾਲਕ ਦੇ ਚਰਨਾਂ ਕਮਲਾਂ ਨਾਲ ਜੁੜੀਏ। ਵੇਖੋ ਖਾਲਸਾ ਜੀ, ਕਿਸੇ ਨੇ ਨਾਲ ਨਹੀਂ ਜੇ ਨਿਭਣਾ, ਨਾ ਕੋਈ ਭੈਣ ਭਾਈ, ਨਾ ਮਾਂ ਬਾਪ, ਕਿਸੇ ਨੇ ਇੱਥੇ ਸਾਥ ਨਹੀਂ ਨਿਭਣਾ। ਸਾਥ ਓਨਾ ਚਿਰ ਦਾ ਹੈ ਜਿੰਨਾ ਚਿਰ ਇਹ ਸਰੀਰ ਤੁਰਿਆ ਫਿਰਦਾ ਹੈ।
ਤੇ ਉਹ ਵੀ ਖਾਲਸਾ ਜੀ ਸੰਸਾਰ ਵਿੱਚ ਇੱਦਾਂ ਦੀ ਬਿਰਤੀ ਹੈ ਵੀ ਸਰੀਰ ਤੁਰੇ ਫਿਰਨ ਤੇ ਵੀ ਸਾਥ ਨਹੀਂ ਦਿੰਦੇ। ਅੱਜ ਕੱਲ੍ਹ ਬੱਚੇ ਮਾਂ ਪਿਓ ਦਾ ਸਾਥ ਨਹੀਂ ਦਿੰਦੇ ਤੇ ਖਾਲਸਾ ਜੀ ਮਾਵਾਂ ਨਿੱਕੇ ਨਿੱਕੇ ਬੱਚਿਆਂ ਨੂੰ ਜੰਮ ਕੇ ਸਿੱਟ ਰਹੀਆਂ। ਇਹੋ ਜਿਹਾ ਤੇ ਸਮਾਂ ਆ ਗਿਆ। ਤੁਸੀਂ ਨਿਗਾਹ ਮਾਰ ਕੇ ਵੇਖੋ, ਦਾਸ ਪਿੰਗਲਵਾੜੇ ਇੱਕ ਵਾਰ ਗਿਆ ਸੀ, ਪੁਰਾਣੀ ਗੱਲ ਹੈ, ਤੇ ਖਾਲਸਾ ਜੀ ਕੁਝ ਘੰਟਿਆਂ ਦੀ ਬੱਚੀ ਜਿਹੜੀ ਉੱਥੇ ਆਈ ਸੀ, ਕੁਝ ਘੰਟਿਆਂ ਦੀ, ਦਿਨ ਦੀ ਨਹੀਂ, ਮਾਂ ਜੰਮ ਕੇ ਉਸ ਧੀ ਨੂੰ ਉੱਥੇ ਸਿੱਟ ਗਈ ਸੀ ਹਸਪੀਟਲ ਦੇ ਵਿੱਚ ਹੀ। ਇੱਦਾਂ ਇੱਦਾਂ ਦੇ ਤੇ ਖਾਲਸਾ ਜੀ ਸਮੇਂ ਚੱਲ ਰਹੇ ਆ। ਤੇ ਜੋ ਕਲਗੀਧਰ ਸਵਾਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਲਿਖੇ ਹਨ ਸ੍ਰੀ ਦਸਮ ਗ੍ਰੰਥ ਜੀ ਮਹਾਰਾਜ ਦੇ ਅੰਦਰ ਚਿੱਤਰੋਪਾਖਿਆਨ ਬਾਣੀ, ਜਿਹਨੂੰ ਲੋਕ ਤੇ ਮਸ਼ੀਨਰੀ ਤੇ ਜੋ ਮਾੜੀ ਮੱਤ ਵਾਲੇ ਸਿੱਖ ਹਨ ਜਿਹੜੇ ਕਹਿੰਦੇ ਆ ਕਲਗੀਧਰ ਮਹਾਰਾਜ ਨੇ ਬਹੁਤ ਗਲਤ ਤੇ ਗੰਦੀ ਬਾਣੀ ਲਿਖ ਦਿੱਤੀ ਆ, ਅੱਜ ਝਾਤ ਮਾਰੋ ਸੰਸਾਰ ਵਿੱਚ ਸਭ ਤੋਂ ਜ਼ਿਆਦਾ ਗੰਦ ਵਿਚਰ ਰਿਹਾ। ਖਾਲਸਾ ਜੀ ਕਿੰਨਾ ਗੰਦ ਹੈ ਸੰਸਾਰ ਵਿੱਚ। ਆ ਜਿਹੜੀ ਕੁੜੀ ਪੰਜਾਬ ਦੀ ਜਿਹਨੇ ਆਪਣਾ ਘਰ ਵਾਲਾ ਮਾਰ ਦਿੱਤਾ ਸੀ ਆਪਣੇ ਆਸ਼ਕ ਨਾਲ ਰਲ ਕੇ, ਤੇ ਉਹ ਖਾਲਸਾ ਜੀ ਇਹੋ ਹੀ ਤੇ ਮਹਾਰਾਜ ਨੇ ਚਰਿੱਤਰ ਲਿਖੇ ਹਨ ਜਨਾਨੀਆਂ ਦੇ, ਬੰਦਿਆਂ ਦੇ 35 ਹਨ, ਬਾਕੀ ਬੀਬੀਆਂ ਦੇ ਹਨ। ਇਹ ਚਰਿੱਤਰ ਮਹਾਰਾਜ ਲਿਖ ਕੇ ਗਏ ਹਨ ਵੀ ਜਿਹੜੀ ਜਨਾਨੀ ਜਾਤ ਹੈ, ਬੀਬੀ ਜਾਤ ਹੈ ਨਾ ਖਾਲਸਾ ਜੀ, ਜੇ ਇਹ ਚੰਗੀ ਹੈ ਤੇ ਸਵਰਗ ਬਣ ਜਾਂਦਾ ਘਰ, ਤੇ ਜੇ ਇਹ ਉਹੋ ਜਿਹੀ ਹੋਈ ਇਹਨੇ ਸਭ ਕੁਝ ਡੋਬ ਕੇ ਰੱਖ ਦੇਣਾ। ਇਹ ਬੀਬੀ ਦੇ ਅੰਦਰ ਬਿਰਤੀ ਰੱਬ ਦੱਸਦਾ, ਮਹਾਰਾਜ ਦੀ ਬਾਣੀ ਵੀ ਦੱਸਦੀ ਹੈ। ਜਿੱਥੇ ਸਤਿਗੁਰਾਂ ਨੇ ਆਖਿਆ ਵੀ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਇਹ ਪੰਕਤੀ ਸਾਰੀਆਂ ਬੀਬੀਆਂ ਦੇ ਨਹੀਂ ਫਿੱਟ ਹੁੰਦੀ ਖਾਲਸਾ ਜੀ, ਇਹ ਭੁਲੇਖਾ ਨਾ ਕਰਨਾ। ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਦੇ ਬਚਨ ਹਨ। ਤੇ ਮਹਾਰਾਜ ਨੇ ਉੱਥੇ ਉਹ ਵੀ ਗੱਲ ਕੀਤੀ ਹੈ, ਜਿਉਂ ਘਰ ਘਰ ਹੰਡੈ ਰਨ ਦੁਹਾਗਣ ਤਿਨ ਵੀ ਲੱਛਣ ਲਾਇਆ, ਇਵੇਂ ਕਰਕੇ ਬਚਨ ਹਨ, ਮੈਂ ਵਿਸਰਦਾ ਹੋਵਾਂ ਤੇ ਮਾਫੀ ਚਾਹੁੰਦਾ। ਮਹਾਰਾਜ ਕਹਿੰਦੇ ਉਹ ਦੁਹਾਗਣਾ ਇਸਤਰੀਆਂ ਵੀ ਹਨ ਜਿਹੜੀਆਂ ਜਿਹਦੇ ਘਰੇ ਚੱਲ ਜਾਣ ਉਹਨਾਂ ਨੂੰ ਵੀ ਲੱਛਣ ਲਾ ਕੇ ਆ ਜਾਂਦੀਆਂ। ਇਹ ਵੀ ਮਹਾਰਾਜ ਦੀ ਬਾਣੀ ਦੇ ਬਚਨ ਹਨ। ਸੋ ਗੁਰਮੁਖੋ ਆਪਾਂ ਕੀ ਬਣਨਾ? ਆਪਾਂ ਉਹ ਬਣਨਾ ਕਿ ਜਿੱਥੇ ਸਾਡੀ ਸੋਭਾ ਹੋਵੇ। ਗੁਰਸਿੱਖ ਜਿਹੜੇ ਹਨ ਉਹ ਵੀ ਬਾਣੀ ਪੜ੍ਹਨ, ਨਾਮ ਜਪਣ। ਇੱਥੇ ਕਿਸੇ ਦਾ ਕੋਈ ਸੰਗ ਨਹੀਂ ਜੇ ਨਾਲ ਜਾਣਾ, ਨਾ ਕਿਸੇ ਪਤੀ ਨੇ ਨਿਭਣਾ, ਨਾ ਪਤਨੀ ਨੇ ਨਿਭਣਾ, ਨਾ ਬੱਚਿਆਂ ਨਾਲ ਨਿਭਣਾ, ਨਾ ਭਾਈ ਭੈਣ ਨੇ ਨਿਭਣਾ। ਇੱਥੇ ਓਨਾ ਚਿਰ ਸਾਥ ਹੈ, ਸਾਡੀਆਂ ਡਿਊਟੀਆਂ ਹਨ, ਅਸੀਂ ਆਪਣੇ ਬੱਚਿਆਂ ਨੂੰ ਪਾਲਣਾ, ਆਪਣੇ ਘਰ ਪਰਿਵਾਰ ਨੂੰ ਪਾਲਣਾ, ਪਰ ਵਾਹਿਗੁਰੂ ਜੀ ਸੱਚੇ ਪਾਤਸ਼ਾਹ ਨੂੰ ਚੇਤੇ ਰੱਖਣਾ। ਜੇ ਰੱਬ ਚੇਤੇ ਆ ਤੇ ਫਿਰ ਬੱਚੇ ਆਪੇ ਪਲ ਜਾਣਗੇ, ਜੇ ਰੱਬ ਨਹੀਂ ਚੇਤੇ ਤੇ ਖਾਲਸਾ ਜੀ ਭਾਵੇਂ ਸਾਰਾ ਸਾਰਾ ਦਿਨ ਜ਼ੋਰ ਮਾਰੀ ਜੋ, ਰਹਿਣਾ ਵਿਲਕਣਾ ਹੀ ਆ ਲੇਖੇ ਦੇ ਵਿੱਚ, ਜੀਵਨ ਵਿੱਚ ਰੋਣਾ ਹੀ ਰਹਿ ਗਿਆ। ਬਿਨਾਂ ਰੱਬ ਦੇ ਨਾਂ ਤੋਂ ਸੁੱਖ ਨਹੀਂ ਪ੍ਰਾਪਤ ਹੁੰਦਾ। ਸੋ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ ਕੇ ਨਿਹਾਲ ਕਰਨ, ਭੁੱਲਾਂ ਦੀ ਖਿਮਾ ਬਖਸ਼ ਦੇਣੀ ਖਾਲਸਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।